ਇੱਕ ਧਰਨਾ ਇਹੋ ਜਿਹਾ ਤੁਹਾਨੂੰ ਦਿਖਾਉਣਾ ਜਿਹੜਾ ਆਪਣੇ ਆਪ ਦੇ ਵਿੱਚ ਅਨੋਖਾ ਹੀ ਧਰਨਾ ਹੈ, ਤੇ ਧਰਨਾ ਇਹ ਲੱਗਿਆ ਹੋਇਆ ਹੈ, ਲੋਕ ਕਹਿੰਦੇ ਅਸੀਂ makhiyan ਤੋਂ ਦੁਖੀ ਹਾਂ।
poultry farm ਮਾਲਕ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਬੜੀਆਂ makhiyan ਤੇ ਧਰਨਾ ਤੁਸੀਂ ਇਹ ਲਾਤਾ ਵੀ ਅਸੀਂ ਤਾਂ makhiyan ਤੋਂ ਬੜੇ ਤੰਗ ਹੋ ਗਏ।
ਇਹ makhiyan ਆ ਜਿਹੜਾ ਸਾਹਮਣੇ poultry farm ਆ ਜੀ, ਇਹ poultry farm ਵਾਲੇ ਨੇ ਇੰਨੀ ਕੁ ਉੱਥੇ ਗੰਦਗੀ ਅੰਦਰ ਕਰੀ ਹੋਈ ਆ। ਅਸੀਂ ਅੰਦਰ ਜਾ ਕੇ ਦੇਖਿਆ ਤਾਂ ਇਹਨੇ ਚਾਰ ਖੂਹ ਕੱਚੇ ਪੁੱਟ ਕੇ ਉਹਨਾਂ ਦੇ ਵਿੱਚ ਬੋਰ ਕਰਕੇ ਜਿੰਨਾ ਗੰਦਾ ਪਾਣੀ, ਮਲ ਮੂਤਰ, ਮਰੀਆਂ ਮੁਰਗੀਆਂ ਦਾ, ਹੋਰ ਬਰਸਾਤੀ ਪਾਣੀ, ਉਹ ਸਾਰਾ ਉਹ ਖੂਹਾਂ ਦੇ ਵਿੱਚ ਗਰਕ ਕਰਿਆ ਹੋਇਆ ਸੀ। ਜਦੋਂ ਇਹ ਅੰਦਰ ਦਵਾਈ ਦਵੂਈ ਆਪਣੀ ਪਾਉਂਦਾ ਸੀ ਤਾਂ makhiyan ਇੰਨੀਆਂ ਕੁ ਅੰਦਰ ਮਰ ਜਾਂਦੀਆਂ ਸੀ, ਉਹ ਭਰ ਕੇ ਪੋਲੋਥੀਨ 'ਚ ਇਹ ਦਸ ਦਸ ਵੀਹ ਵੀਹ ਕਿੱਲੋ ਦੇ ਲਿਫਾਫੇ makhiyan ਦੇ ਇਹ ਭਰ ਕੇ ਉਹਨਾਂ ਨੂੰ ਜਿਹੜੀ ਸਾਡੇ ਨਾਲ ਆਹ ਸਰਹੰਦ ਨਹਿਰ ਆ ਜੀ, ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਸਾਡੇ ਕੋਲੋਂ ਨਿਕਲਦੀ ਆ, ਇਹਦੇ ਵਿੱਚ ਸੁੱਟ ਕੇ ਆਉਂਦਾ ਸੀ। ਆਹ ਚਰਚ ਆ, ਦੋ ਸਕੂਲ ਆ ਨਾਲ ਨਾਲ ਸਕੂਲ। ਦੇਖੋ ਬੱਚੇ ਇੰਨੇ ਪਰੇਸ਼ਾਨ ਹੋਏ ਵੇ ਆ, ਕੁਛ ਤਾਂ ਬੱਚੇ ਵਿੱਚ ਬਿਮਾਰ ਵੀ ਹੋ ਗਏ। ਬਾਈ ਜੀ ਸਾਡੇ ਵੀਹ ਪਿੰਡਾਂ ਜਿਹੜੇ ਪ੍ਰਭਾਵਿਤ ਆ ਇਹ ਚੀਜ਼ ਤੋਂ।
ਵੀਹ ਪਿੰਡ ਪ੍ਰਭਾਵਿਤ ਆ ਜੀ।
ਤਾਂ ਮੱਖੀ ਨਾਲ ਸਾਰੇ ਭਾਂਡੇ ਭਰੀ ਜਾਂਦੇ ਆ ਤੇ ਵਿਹੜੇ ਬੈਠ ਕੇ ਰੋਟੀ ਨਹੀਂ ਖਾ ਸਕਦੇ ਹੈਗੇ।
ਬੱਚੇ ਮਰ ਰਹੇ ਆ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਕੁੜੀ ਮਰੀ ਆ ਇਨਫੈਕਸ਼ਨ ਹੋ ਕੇ। ਇੱਥੇ ਪੜੋਸ 'ਚ ਇਹਨਾਂ ਦੇ ਬਿਲਕੁਲ ਨਾਲ ਹੀ ਦੋ ਤਿੰਨ ਦੋ ਤਿੰਨ ਘਰ ਆ।
ਇਹ ਮਸਲਾ ਜਾਨਲੇਵਾ ਵੀ ਬਣ ਗਿਆ।
ਜਾਨਲੇਵਾ ਬਹੁਤ ਜ਼ਿਆਦਾ ਜੀ।
ਲੋਕ ਜਿਹੜੇ ਹੈਗੇ ਉਹ ਕਹਿਣਗੇ ਜਿਨ੍ਹਾਂ ਦਾ ਇਹ poultry farm ਆ ਵੀ ਅਸੀਂ ਤਾਂ ਯਾਰ ਰੋਜ਼ ਉੱਥੇ ਰਹਿੰਦੇ, ਸਾਡੇ ਬੰਦੇ ਉੱਥੇ ਰਹਿੰਦੇ, ਕੰਮ ਕਰਦੇ, ਉਹਨਾਂ ਨੂੰ makhiyan ਕੁਛ ਨਹੀਂ ਕਹਿੰਦੀਆਂ, ਵੀ ਤੁਹਾਨੂੰ ਜ਼ਿਆਦਾ ਤਕਲੀਫ ਹੋਈ ਵੀ, ਇਹ ਵੀ ਉਹ ਸਵਾਲ ਕਰ ਸਕਦੇ।
ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਵੀ pollution ਨਹੀਂ ਹੋਣ ਦੇਣਾ, ਪਰਾਲੀ ਨਾ ਫੂਕੋ, ਗੱਡੀਆਂ ਬੰਦ ਕਰਤੀਆਂ ਦਿੱਲੀ ਵਿੱਚ, ਠੀਕ ਹੈ ਜੀ, ਤੇ ਕੋਈ ਤਿਉਹਾਰ ਆਉਂਦਾ ਪਟਾਕੇ ਨਾ ਚਲਾਓ, ਆ ਨਾ ਕਰੋ। ਵੀ ਸਰਕਾਰ ਨੂੰ ਹੁਣ ਇਹ ਨਹੀਂ ਦਿਖਦਾ ਵੀ ਇਹ ਮੱਖੀ ਜਿਹੜੀ ਆ ਇਹ pollution ਨਹੀਂ ਫੈਲਾ ਰਹੀ।
ਵੀ ਕਹਿ ਸਕਦੇ ਵੀ ਆਉਣ ਵਾਲੇ ਟਾਈਮ 'ਚ makhiyan ਕਰਕੇ ਇੱਕ ਵੱਡਾ ਧਰਨਾ ਲੱਗ ਸਕਦਾ ਪੰਜਾਬ 'ਚ।
ਵੱਡਾ ਧਰਨਾ ਪੰਜਾਬ ਲੈਵਲ ਤੇ, ਅਸੀਂ ਅਸੀਂ ਰੋਡ ਮੇਨ ਰੋਡ ਫਿਰ ਜਾਮ ਕਰਾਂਗੇ।
ਮੰਤਰੀ ਸਾਹਿਬ ਨੇ ਭਾਵੇਂ ਕਿਸਾਨਾਂ ਕਰਕੇ ਬਿਆਨ ਦਿੱਤਾ ਹੋਵੇ, ਉਹ ਵੀ ਚਲੋ ਧਰਨੇ ਕਿਸੇ ਨਾਲ ਮਸਲੇ ਕਰਕੇ ਲਾਦੇ, ਉਹ ਕਹਿੰਦੇ ਵੀ ਤੁਸੀਂ ਯਾਰ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ, ਸੜਕ ਰੋਕ ਕੇ ਬਹਿ ਜਾਂਦੇ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ।
ਨਹੀਂ, ਇੱਕ ਮਿੰਟ, ਸਾਡੀ ਵਜ੍ਹਾ ਦੇਖੋ, ਅਸੀਂ ਜਿਹੜੇ ਵੀਹ ਪਿੰਡ ਅਸੀਂ ਸਾਨੂੰ ਪ੍ਰਭਾਵਿਤ ਹੋਇਆ, makhiyan ਸਾਡੇ ਦੰਦੀਆਂ ਵੱਢਦੀਆਂ।
ਇਹਦਾ ਫਾਰਮ ਦਾ ਘਿਰਾਓ ਕਰੂੰਗੇ, ਅਗਰ ਕੋਈ ਕੱਲ੍ਹ ਨੂੰ ਇਹਦਾ ਕੋਈ ਨਫਾ ਨੁਕਸਾਨ ਹੋ ਗਿਆ ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਅਸੀਂ ਜੇਕਰ ਇਹ ਨਾ ਮਤ- ਮਤਲਬ ਇੱਕੀ ਬਾਈ ਤੇਈ ਦੀ ਸਭਾ ਆ, ਜੇ ਇਹਨੇ ਸਾਡਾ ਇੱਕੀ ਤੱਕ ਜਾਂ ਬਾਈ ਤੱਕ ਕੋਈ ਸਾਡਾ ਫੈਸਲਾ ਨਾ ਹੋਇਆ ਨਾ, ਅਸੀਂ ਐਸਡੀਐਮ ਨੂੰ, ਐਸਡੀਐਮ ਵੀ ਅਸ- ਚਲੋ ਸਾਡੇ ਹੀ ਆ, ਅਸੀਂ ਉਹਨਾਂ ਨੂੰ ਇੱਕ ਵਾਰੀ ਮਿਲਣਾ ਉਹਨਾਂ ਨੂੰ। ਜੇ ਉਹਨਾਂ ਨੇ ਕੋਈ ਹੱਲ ਨਾ ਕਰਿਆ ਨਾ ਇੱਕੀ ਬਾਈ ਨੂੰ, ਤਾਂ ਅਸੀਂ ਹਾਈਵੇ ਜਿਹੜੀ ਸਾਤੋਂ ਹੋਇਆ ਅਸੀਂ ਬੰਦ ਕਰਾਂਗੇ।
ਪੰਜਾਬ ਦੇ ਵਿੱਚ ਧਰਨਿਆਂ ਦੀ ਬਹੁਤਾਤ ਦੇਖ ਦੇਖ ਕੇ ਹੁਣ ਤਾਂ ਲੋਕ ਵੀ ਅੱਕ ਚੁੱਕੇ ਆ। ਜਿੱਥੇ ਦੇਖੋ ਕਿਤੇ ਨਾ ਕਿਤੇ ਕੋਈ ਧਰਨਾ ਮਿਲ ਜਾਂਦਾ ਹੈ। ਪਰ ਉਹਨਾਂ ਧਰਨਿਆਂ ਦੀ ਗੱਲ ਇਹ ਹੁੰਦੀ ਹੈ ਵੀ ਕੋਈ ਕਹਿੰਦਾ ਮੈਂ ਸਰਕਾਰ ਤੋਂ ਦੁਖੀ ਹੈ, ਜਾਂ ਦੁਖੀ ਕੋਈ ਬੰਦਾ ਹੁੰਦਾ ਉਹ ਕਹਿੰਦਾ ਮੈਂ ਸੰਸਾਰ ਤੋਂ ਦੁਖੀ ਹੈ। ਇੱਕ ਧਰਨਾ ਇਹੋ ਜਿਹਾ ਤੁਹਾਨੂੰ ਦਿਖਾਉਣਾ ਜਿਹੜਾ ਆਪਣੇ ਆਪ ਦੇ ਵਿੱਚ ਅਨੋਖਾ ਹੀ ਧਰਨਾ ਹੈ, ਤੇ ਧਰਨਾ ਇਹ ਲੱਗਿਆ ਹੋਇਆ ਹੈ, ਲੋਕ ਕਹਿੰਦੇ ਅਸੀਂ makhiyan ਤੋਂ ਦੁਖੀ ਹਾਂ। makhiyan ਤੋਂ ਕਿਉਂ ਦੁਖੀ ਹੋ ਕੇ, ਕਿੱਥੋਂ ਇਹ makhiyan ਆ ਗਈਆਂ, ਉਹ ਗੱਲਬਾਤ ਤੁਹਾਡੇ ਨਾਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਨਮੂਨਾ ਦਿਖਾ ਦਿੰਦਾ, ਜਿੱਥੇ ਦੇਖੋ makhiyan ਹੀ makhiyan ਹੈ। ਸੋ ਆਹ ਦੇਖੋ, ਕਿਤੇ ਉਡਾਈਏ ਤਾਂ makhiyan ਹੀ makhiyan, ਹਰ ਪਾਸੇ ਆਹੀ ਹਾਲ ਆ। ਆਹ ਟੈਂਕੀ ਹੈ ਚਾਹ ਦੀ ਪਈ, ਇੱਥੇ ਵੀ ਆਹੀ ਹਾਲ ਹੈ। ਉਸ ਤੋਂ ਇਲਾਵਾ ਮੈਂ ਤੁਹਾਨੂੰ ਕੁਝ ਹਾਲਾਤ ਇਹੋ ਜਿਹੇ ਦਿਖਾ ਦਿੰਦਾ। ਸਾਹਮਣੇ ਬਨੇਰੇ ਤੇ ਕੈਮਰਾ ਇੱਕ ਵਾਰੀ ਮਾਰ ਦਿਓ, ਉਹ ਜੋ ਲੱਗਿਆ ਹੋਇਆ ਹੈ ਕੋਈ ਟੈਕਸਚਰ ਨਹੀਂ ਕਰਵਾਇਆ ਹੋਇਆ, makhiyan ਬੈਠੀਆਂ, ਕਿਤੇ ਭੁਲੇਖਾ ਨਾ ਖਾ ਜਾਓ ਦੇਖ ਕੇ ਵੀ ਜਿਵੇਂ ਕੋਕਾ ਕੋਲਾ ਰੰਗ ਮਾਰ ਕੇ ਉੱਤੇ ਕਿਤੇ ਬਜਰੀ ਦੇ ਛਿੱਟੇ ਜੇ ਮਾਰੇ ਹੁੰਦੇ, ਅੱਜ ਕੱਲ੍ਹ ਡਿਜ਼ਾਈਨ ਵੀ ਚੱਲਦੇ। ਸੋ makhiyan, ਇਹ makhiyan ਕਿੱਥੋਂ ਆ ਗਈਆਂ, ਗੱਲਬਾਤ ਕਰਦੇ ਆ ਜੀ। ਕਿਵੇਂ ਦੇਖਦੇ ਹੋ ਬਾਈ, ਬੜੀਆਂ makhiyan ਤੇ ਧਰਨਾ ਤੁਸੀਂ ਇਹ ਲਾਤਾ ਵੀ ਅਸੀਂ ਤਾਂ makhiyan ਤੋਂ ਬੜੇ ਤੰਗ ਹੋ ਗਏ।
ਬਾਈ ਜੀ, ਮੇਰਾ ਨਾਮ ਅਵਤਾਰ ਸਿੰਘ, ਪਿੰਡ ਬਹਿਰਾਮਪੁਰ ਬੇਟ, ਜ਼ਿਲ੍ਹਾ ropar 'ਚ।
ਜ਼ਿਲ੍ਹਾ ਜੀ।
ਬਾਈ ਜੀ, ਇਹ ਧਰਨਾ ਅਸੀਂ makhiyan ਤੋਂ ਪਰੇਸ਼ਾਨ ਹੋ ਕੇ ਲਾਇਆ, ਪਰ makhiyan ਇਹ ਕਿੱਥੋਂ ਆਈਆਂ, ਕਿਵੇਂ ਆਈਆਂ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਇਹ makhiyan ਆ ਜਿਹੜਾ ਸਾਹਮਣੇ poultry farm ਆ ਜੀ,
ਹਾਂਜੀ,
ਇਹ poultry farm ਵਾਲੇ ਨੇ ਇੰਨੀ ਕੁ ਉੱਥੇ ਗੰਦਗੀ ਅੰਦਰ ਕਰੀ ਹੋਈ ਆ ਵੀ ਇਹਨੇ ਕੱਚੇ ਖੂਹ ਅੰਦਰ ਚਾਰ ਖੂਹ, ਪਹਿਲਾਂ ਤਾਂ ਇਹ ਅੰਦਰ ਕਿਸੇ ਨੂੰ ਜਾਣ ਨਹੀਂ ਸੀ ਦਿੰਦਾ, ਸਿਕਿਉਰਿਟੀ ਗਾਰਡ ਇਹਨੇ ਗੇਟ 'ਤੇ ਬਿਠਾਇਆ ਹੋਇਆ, ਕਿਸੇ ਨੂੰ ਅੰਦਰ ਇਹ ਵੜਨ ਨਹੀਂ ਸੀ ਦਿੰਦਾ। ਅਤੇ ਜਦੋਂ ਇਹ ਸਾਨੂੰ ਇਹ ਦਿੱਕਤ ਆਈ makhiyan ਦੀ, ਤਾਂ ਅਸੀਂ ਬੰਦੇ ਇਕੱਠੇ ਕਰ ਕਰਕੇ ਦਸ ਵੀਹ ਬੰਦੇ ਅਸੀਂ ਜਦੋਂ ਅੰਦਰ ਜਾਣ ਦਾ ਸਾਨੂੰ ਮੌਕਾ ਮਿਲਿਆ ਤਾਂ ਅਸੀਂ ਅੰਦਰ ਜਾ ਕੇ ਦੇਖਿਆ ਤਾਂ ਇਹਨੇ ਚਾਰ ਖੂਹ ਕੱਚੇ ਪੁੱਟ ਕੇ ਉਹਨਾਂ ਦੇ ਵਿੱਚ ਬੋਰ ਕਰਕੇ ਜਿੰਨਾ ਗੰਦਾ ਪਾਣੀ, ਮਲ ਮੂਤਰ, ਮਰੀਆਂ ਮੁਰਗੀਆਂ ਦਾ, ਹੋਰ ਬਰਸਾਤੀ ਪਾਣੀ, ਉਹ ਸਾਰਾ ਉਹ ਖੂਹਾਂ ਦੇ ਵਿੱਚ ਗਰਕ ਕਰਿਆ ਹੋਇਆ ਸੀ। ਅਤੇ ਇੰਨੀ ਕੁ ਅੰਦਰ ਗੰਦਗੀ ਪਾਈ ਹੋਈ ਤੀ ਵੀ makhiyan ਜਿਹੜੀਆਂ ਮਰੀਆਂ ਹੋਈਆਂ makhiyan, ਜਦੋਂ ਇਹ ਅੰਦਰ ਦਵਾਈ ਦਵੂਈ ਆਪਣੀ ਪਾਉਂਦਾ ਸੀ ਤਾਂ makhiyan ਇੰਨੀਆਂ ਕੁ ਅੰਦਰ ਮਰ ਜਾਂਦੀਆਂ ਸੀ, ਉਹ ਭਰ ਕੇ ਪੋਲੋਥੀਨ 'ਚ ਇਹ ਦਸ ਦਸ ਵੀਹ ਵੀਹ ਕਿੱਲੋ ਦੇ ਲਿਫਾਫੇ makhiyan ਦੇ ਇਹ ਭਰ ਕੇ ਉਹਨਾਂ ਨੂੰ ਜਿਹੜੀ ਸਾਡੇ ਨਾਲ ਆਹ ਸਰਹੰਦ ਨਹਿਰ ਆ ਜੀ, ਸ਼੍ਰੀ ਚਮਕੌਰ ਸਾਹਿਬ ਦੇ ਲਾਗੇ ਸਾਡੇ ਕੋਲੋਂ ਨਿਕਲਦੀ ਆ, ਇਹਦੇ ਵਿੱਚ ਸੁੱਟ ਕੇ ਆਉਂਦਾ ਸੀ। ਮਤਲਬ ਇਹ ਬੰਦੇ ਨੇ ਇੰਨੀ ਕੁ ਗੰਦਗੀ ਪਾਤੀ। ਉਹ ਤੋਂ ਬਾਅਦ ਫਿਰ ਅਸੀਂ ਉਰੇ ਇਹਦੇ ਅਗੇਂਸਟ ਅਸੀਂ ਧਰਨਾ ਲਾਇਆ ਜੀ। ਧਰਨਾ ਅਸੀਂ ਇਹ ਲਾਇਆ ਤਕਰੀਬਨ ਆਪਣੇ ਦਸੰਬਰ, ਆਪਣੇ ਸੌਰੀ ਅਗਸਤ 'ਚ, ਅਗਸਤ ਅਗਸਤ ਦੋ ਹਜ਼ਾਰ ਤੇਈ 'ਚ। ਤਾਂ ਉਹ ਧਰਨਾ ਸਾਡਾ ਦਸ ਪੰਦਰਾਂ ਦਿਨ ਰਿਹਾ। ਪ੍ਰਸ਼ਾਸਨ ਵੀ ਸਾਡੇ ਕੋਲ ਆਇਆ ਤੇ ਐਮ ਐਲ ਏ ਸਾਹਿਬ ਜਿਹੜੇ ਚੰਨੀ ਸਾਡੇ ਆਮ ਆਦਮੀ ਪਾਰਟੀ ਦੇ, ਉਹ ਵੀ ਆਏ, ਪਰ ਬਾਈ ਜੀ ਸਾਡੇ ਨੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਬਸ ਸਾਨੂੰ ਇਹ ਕਹਿ ਕੇ ਸਾਡਾ ਧਰਨਾ ਉਹਨਾਂ ਨੇ ਚੁਕਾ ਦਿੱਤਾ ਵੀ ਜੀ ਇਹਨਾਂ ਨੂੰ ਇੱਕ ਮੌਕਾ ਦਿਓ, ਮੌਕਾ ਦਿਓ ਇਹਨਾਂ ਨਾਲ, ਇਹ ਆਪਣਾ ਇੱਥੇ ਇਹਦਾ makhiyan ਦਾ ਕੋਈ ਹੱਲ ਕੱਢਣਗੇ।
ਹੁਣ ਤੁਹਾਡੇ ਪਿੰਡ ਕਿੰਨੀ ਕੁ ਦੂਰ ਹੈ? ਇੱਥੇ ਤੁਸੀਂ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਖੇਤਾਂ 'ਚ ਬੈਠੇ ਹੋ ਬਾਈ, ਆਸੇ-ਪਾਸੇ ਕੋਈ ਪਿੰਡ ਇੰਨੀ ਨੇੜੇ ਨਜ਼ਰ ਨਹੀਂ ਆ ਰਿਹਾ। ਕਿੰਨੀ ਕੁ ਦੂਰ ਤੁਹਾਡੇ ਪਿੰਡ ਹੈ ਇੱਥੋਂ? ਇੱਕੋ ਪਿੰਡ ਦੇ ਹੋ ਤੁਸੀਂ?
ਨਹੀਂ ਨਹੀਂ ਬਾਈ, ਬਾਈ ਜੀ ਦੇਖੋ, ਆਹ ਚਰਚ ਆ, ਦੋ ਸਕੂਲਾਂ ਨਾਲ ਨਾਲ ਸਕੂਲ। ਦੇਖੋ ਬੱਚੇ ਇੰਨੇ ਪਰੇਸ਼ਾਨ ਹੋਏ ਵੇ ਆ, ਕੁਛ ਤਾਂ ਬੱਚੇ ਵਿੱਚ ਬਿਮਾਰ ਵੀ ਹੋ ਗਏ, ਟੀਚਰ ਪੜ੍ਹਾ ਨਹੀਂ ਪਾਉ ਉਹਨਾਂ ਨੂੰ, ਬੱਚਿਆਂ ਨੂੰ ਪੜ੍ਹਾ ਨਹੀਂ ਪਾਉਂਦੇ, ਮਤਲਬ ਇੰਨੀ ਕੁ ਮੱਖੀ ਤੰਗ ਕਰਦੀ ਆ। ਪੜ੍ਹਾਉਣ ਬੈਠਦੇ ਆ ਤਾਂ ਪੱਖੇ ਚਲਾ ਕੇ, ਸਿਆਲ ਦਾ ਟਾਈਮ ਆ, ਪੱਖੇ ਲਾ ਕੇ ਦੱਸੋ ਬੱਚਿਆਂ ਨੂੰ, ਬਿਮਾਰ ਤਾਂ ਬੱਚਿਆਂ ਨੇ ਹੋਣਾ ਹੀ ਆ।
ਸਰਦੀਆਂ 'ਚ ਵੀ ਪੱਖੇ ਲਾਉਣੇ ਪੈ ਰਹੇ?
ਵਿੱਚ ਪੱਖੇ ਲਾਉਣੇ ਪੈਂਦੇ ਆ। ਬਾਈ ਜੀ ਸਾਡੇ ਵੀਹ ਪਿੰਡਾਂ ਜਿਹੜੇ ਪ੍ਰਭਾਵਿਤ ਆ ਇਹ ਚੀਜ਼ ਤੋਂ।
ਵੀਹ ਪਿੰਡ ਪ੍ਰਭਾਵਿਤ ਆ ਜੀ?
ਵੀ ਇਹ ਇਹ ਬਹਿਰਾਮਪੁਰ ਬੇਟ ਕਸਬਾ ਜੀ, ਇੱਥੇ ਸਾਡੇ ਜਿਹੜੇ ਆਲੇ ਦੁਆਲੇ ਪਿੰਡਾਂ ਜਿੰਨੇ ਵੀ, ਉਹ ਸਾਰੇ ਪਿੰਡਾਂ 'ਚ ਮੱਖੀ ਹੋ ਗਈ ਹੋਈ ਆ ਜੀ। ਤੇ ਜਦੋਂ ਫਿਰ ਉਹ ਧਰਨਾ ਅਸੀਂ, ਸਾਨੂੰ ਇਹ ਕਹਿੰਦੇ ਵੀ ਅਸੀਂ ਵੀਹ ਕੁ ਦਿਨਾਂ 'ਚ ਹੱਲ ਕੱਢਾਂਗੇ ਜੀ, ਅਸੀਂ ਧਰਨਾ ਹਟਾ ਲਿਆ। ਉਹ ਵੀਹ ਦਿਨ ਵੀ ਨਿਕਲ ਗਏ ਜੀ, ਚਾਰ ਮਹੀਨੇ ਹੋ ਗਏ, ਦਸੰਬਰ ਆ ਗਿਆ ਜੀ, ਇਹਨਾਂ ਨੇ ਕੋਈ ਮਤਲਬ ਹੱਲ ਨਹੀਂ ਕੱਢਿਆ।
ਕੀ ਪਤਾ ਹੱਲ ਇਹ ਸੋਚਦੇ ਹੋਣ ਵੀ ਚਲੋ ਠੰਡ ਆ ਜਾਣੀ, ਠੰਡ ਦਾ ਆਪੇ ਮੱਖੀ ਮੱਛਰ ਚੱਲ ਜਾਂਦਾ, ਵੀ ਹੱਲ ਕੁਦਰਤੀ ਨਿਕਲਿਆ ਹੋਣਾ।
ਬਾਈ ਜੀ ਹੁਣ ਦਸੰਬਰ ਮਹੀਨਾ ਕਿੰਨੀ ਠੰਡ ਆ ਜੀ, ਪਰ ਹੁਣ ਵੀ ਮੱਖੀ ਤੁਸੀਂ ਦੇਖ ਲਈ ਆ, ਦਸੰਬਰ 'ਚ ਆਹ ਹਾਲ ਆ ਤਾਂ ਦੇਖੋ ਅੱਗੇ ਗਰਮੀਆਂ ਆ ਰਹੀਆਂ, ਗਰਮੀ 'ਚ ਕਿਆ ਹਾਲ ਹੋਊਗਾ ਜੀ। ਤੇ ਉਹ ਤੋਂ ਬਾਅਦ ਅਸੀਂ ਵੀਹ ਦਿਨ ਦਿੱਤੇ, ਚਾਰ ਮਹੀਨੇ ਨਿਕਲ ਗਏ, ਹੁਣ ਸਾਨੂੰ ਦੁਬਾਰਾ ਫੇਰ ਇਹ ਧਰਨਾ ਲਾਉਣਾ ਪਿਆ। ਪਰ ਪ੍ਰਸ਼ਾਸਨ ਬਾਈ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਵੀਰ ਜੀ, ਠੀਕ ਹੈ ਜੀ ਨਾ। ਅਸੀਂ ਪ੍ਰਸ਼ਾਸਨ ਕੋ, ਪ੍ਰਸ਼ਾਸਨ ਆ ਵੀ ਲਿਆ ਹੁਣ ਤੇ, ਪਰ ਕੋਈ ਪ੍ਰਸ਼ਾਸਨ ਨੇ ਸਾਡੇ ਸਾਈਡ ਮਤਲਬ ਸਾਡੇ ਪੱਖ ਦੀ ਗੱਲ ਨਹੀਂ ਕਰੀ। ਠੀਕ ਆ ਬਾਈ ਜੀ, ਅਸੀਂ ਬਹੁਤ ਦੁਖੀ ਹਾਂ। ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ, ਅਸੀਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਜੇ ਇਹ ਕੋਈ ਹੱਲ ਇਹਨਾਂ ਨੇ ਨਾ ਕੱਢਿਆ ਤਾਂ ਬਾਈ ਜੀ ਆਉਣ ਵਾਲੇ ਦਿਨਾਂ 'ਚ ਸਾਡਾ ਸੰਘਰਸ਼ ਹੋਰ ਤੇਜ਼ ਹੋਊਗਾ। ਅਸੀਂ ਪ੍ਰੈਸ ਕਾਨਫਰੰਸ ਬੁਲਾ ਕੇ ਇਹਦਾ ਫਾਰਮ ਦਾ ਘਿਰਾਓ ਕਰੂੰਗੇ। ਅਗਰ ਕੋਈ ਕੱਲ੍ਹ ਨੂੰ ਇਹਦਾ ਕੋਈ ਨਫਾ ਨੁਕਸਾਨ ਹੋ ਗਿਆ ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊ।
ਇਹ ਵੀ ਕਹਿ ਸਕਦੇ ਵੀ ਆਉਣ ਵਾਲੇ ਟਾਈਮ 'ਚ makhiyan ਕਰਕੇ ਇੱਕ ਵੱਡਾ ਧਰਨਾ ਲੱਗ ਸਕਦਾ ਪੰਜਾਬ 'ਚ।
ਵੱਡਾ ਧਰਨਾ ਪੰਜਾਬ ਲੈਵਲ ਤੇ, ਅਸੀਂ ਅਸੀਂ ਰੋਡ, ਮੇਨ ਰੋਡ ਫਿਰ ਜਾਮ ਕਰਾਂਗੇ ਜੀ। ਅਸੀਂ ਅੱਜ ਅਸੀਂ ਅੱਜ ਦਿਨ ਵਿੱਚ ਅਸੀਂ ਅੱਜ ਚੌਦਾਂ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਦਾ ਦਿਨ ਆ, ਤੇ ਅੱਜ ਅਸੀਂ ਇੱਕ ਰੋਸ ਮਾਰਚ ਵੀ ਕੱਢਿਆ ਜੀ। ਮਾਰਕੀਟ ਬੰਦ ਸੀ, ਮਤਲਬ ਚਾਰ ਘੰਟੇ ਮਾਰਕੀਟ ਬੰਦ ਰਹੀ ਆ, ਅਸੀਂ ਇਹ ਰੋਸ ਮਾਰਚ ਕੱਢਿਆ ਤੇ ਉਹ ਸਾਡਾ ਰੋਸ ਮਾਰਚ ਇੱਕ ਟ੍ਰੇਲਰ ਸੀ ਅੱਜ।
ਹੁੰਗਾਰਾ ਮਿਲਿਆ ਲੋਕਾਂ ਦਾ ਇਸ ਰੋਸ ਮਾਰਚ ਨੂੰ?
ਬਿਲਕੁਲ ਹੰਗਾਰਾ ਮਿਲਿਆ ਜੀ, ਬਿਲਕੁਲ ਹੰਗਾਰਾ ਮਿਲਿਆ। ਉਹ ਅੱਜ ਸਾਡਾ ਇੱਕ ਟ੍ਰੇਲਰ ਸੀ, ਪਰ ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਮੇਨ ਹਾਈਵੇ ਜਾਮ ਕਰਨਾ ਜੀ।
ਬਾਪੂ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਹੈਗੀ ਸੱਤਰ ਕੁ ਸਾਲ ਦੀ।
ਕਦੀ ਪਹਿਲਾਂ ਵੀ ਇਹ ਨਜ਼ਾਰਾ ਇਹ ਜਾਂ ਮੰਜ਼ਰ ਬਣਿਆ ਵੀ ਕਦੀ ਇਦਾਂ makhiyan ਕਿਤੇ ਸੁਣਿਆ ਹੋਵੇ ਤੁਸੀਂ ਜਾਂ ਆਪਣੇ ਆਸੇ-ਪਾਸੇ ਦੇਖਿਆ ਹੋਵੇ makhiyan ਇਦਾਂ ਇੰਨੀਆਂ ਜ਼ਿਆਦਾ ਇਕੱਠੀਆਂ ਹੁੰਦੀਆਂ ਵੀ ਰੋਟੀ?
ਮੱਖੀ ਜਾਤੇ ਹੋਏ ਜਾਤੇ ਆਏ poultry farm ਬਣੇ ਇੱਥੇ, ਇੰਨਾ ਮੱਖੀ ਬਹੁਤ ਜ਼ਿਆਦੇ ਆ। ਬੈਠ ਕੇ ਚਾਹ ਨਹੀਂ ਪੀ ਸਕਦੇ, ਚਾਹ ਦੇ ਵਿੱਚ ਡਿੱਗੀ ਜਾਂਦੀਆਂ, ਘਰਾਂ ਤੀਵੇਂ ਧਾਰਾਂ ਚੋਂਦੇ ਆ, ਉਹ ਵਿੱਚੇ ਬਾਹਰ ਨੇ ਡਿੱਗੀ ਜਾਂਦੀਆਂ makhiyan ਆ ਕੇ। ਬਹੁਤ ਬੁਰਾ ਹਾਲ ਹੈ ਸਾਡੇ ਪਿੰਡਾਂ 'ਚ।
ਆ ਸਾਡੇ ਕੋਲ ਆ ਪਿੰਡ, ਚਾਰ ਕਿੱਲਿਆਂ ਦੇ ਪਿੰਡ ਆ, ਤਾਂ ਮੱਖੀ ਨਾਲ ਸਾਰੇ ਭਾਂਡੇ ਭਰੀ ਜਾਂਦੇ ਆ ਤੇ ਵਿਹੜੇ ਬੈਠ ਕੇ ਰੋਟੀ ਨਹੀਂ ਖਾ ਸਕਦੇ ਹੈਗੇ, ਇੰਨਾ ਮੱਖ ਆ ਇੱਥੇ, ਜ਼ਿਆਦਾ ਬੁਰਾ ਹਾਲ ਹੈ ਸਾਡੇ। ਡੰਗਰ ਧਾਰਾਂ ਚੋਂ ਡੰਗਰ ਡੰਗਰ ਨਹੀਂ ਖੜਦੇ, ਮੈਸਾਂ ਟੱਪੀ ਜਾਂਦੀਆਂ, ਲੱਤਾਂ ਮਾਰਦੀਆਂ।
ਵੀਹ ਪਿੰਡਾਂ ਦੀ ਗੱਲ ਕੀਤੀ ਹੈ ਵੀ ਵੀਹ ਪਿੰਡਾਂ ਦੇ ਇੰਨੇ ਕੇ ਲੋਕ ਆ ਇੱਥੇ ਕਿ ਬਾਕੀ ਲੋਕ ਬਾਰੋ ਬਾਰੀ ਆਉਂਦੇ ਹੋ ਤੁਸੀਂ ਕਿੱਦਾਂ ਕੀ
ਨਾ, ਬਾਰੋ ਬਾਰੀ ਆਉਂਦੇ, ਬਾਰੋ ਬਾਰੀ। ਪਿੰਡ ਬਹੁਤ ਬੜਾ, ਬਾਰੋ ਬਾਰੀ ਆਉਂਦੇ ਪਿੰਡਾਂ ਸਾਰੇ।
ਜਾਂ ਫਿਰ ਰਿਸ਼ਤੇਦਾਰ ਤਾਂ ਆਉਂਦੇ ਹੋਣੇ, ਉਹਨਾਂ ਨੂੰ ਕਿੱਥੇ ਬਿਠਾਉਂਦੇ ਹੋ?
ਰਿਸ਼ਤੇਦਾਰ ਵੀ ਔਖੇ ਬਹੁਤ ਬਹਿੰਦੇ, ਕਿਆ ਕਰੇ, ਬਹਿੰਦੇ ਆਉਂਦੇ ਨਹੀਂ। ਪਹਿਲੀ ਤਾਂ ਗੱਲ ਆ, ਕਹਿੰਦੇ ਤੁਹਾਡੇ ਮੱਖੀ ਬਹੁਤ ਹੈ ਇੱਥੇ। ਜੇ ਕੋਈ ਦਿਹਾੜੀ ਦੱਪਾ ਹੋ ਜਾਂਦਾ ਖੇਤਾਂ 'ਚ, ਉਹ ਨਹੀਂ ਖੜਦਾ ਹੈਗਾ ਸਾਡੇ। ਜੇ ਚੱਲੇ ਦਾ ਕਹਿੰਦਾ ਇੱਥੇ ਨਹੀਂ ਭਾਈ ਸਾਡੇ ਕੰਮ ਹੁੰਦਾ ਹੈਗਾ, makhiyan ਦੰਦੀਆਂ ਮਾਰਦੀਆਂ, ਖੇਤ 'ਚ ਕੋਈ ਕੰਮ ਨਹੀਂ ਕਰ ਸਕਦਾ, ਰੋਟੀ ਉਹ ਨਹੀਂ ਬੈਠ ਕੇ ਖਾ ਸਕਦੇ, ਪਾਣੀ ਉਹ ਨਹੀਂ ਪੀ ਸਕਦੇ। ਇੰਨੇ ਔਖੇ, ਬਹੁਤ ਜ਼ਿਆਦਾ ਔਖੇ ਜੀ।
ਮੈਨੂੰ ਲੱਗਦਾ ਫਿਰ ਜਿੱਥੇ ਦੋ ਤਿੰਨ ਸਾਲਾਂ ਤੁਸੀਂ ਕਹਿ ਰਹੇ ਹੋ, ਰਿਸ਼ਤਾ ਦੇਖਣ ਵੀ ਕੋਈ ਘਰੇ ਆਉਂਦੇ ਹੋਣਾ ਕਿਸੇ ਦੇ ਵੀ ਭਾਈ ਆ ਫਲਾਣੇ ਪਿੰਡ 'ਚ ਕੋਈ ਰਿਸ਼ਤਾ ਦੇਖੀਏ, ਕੋਈ ਮੁੰਡਾ ਦੇਖਣਾ, ਕੋਈ ਕਿਸੇ ਧੀ ਦਾ ਰਿਸ਼ਤਾ ਕਰਨਾ, ਫਿਰ ਉਹ ਉਹ ਆ ਕੇ ਕਿੱਦਾਂ ਦੇਖਦੇ ਹਾਲਾਤ? ਫਿਰ ਤਾਂ ਰਿਸ਼ਤੇ ਵੀ ਨਹੀਂ ਹੁੰਦੇ ਹੋਣੇ ਇਸ ਹਿਸਾਬ ਨਾਲ।
ਆਉਂਦੇ ਨਹੀਂ ਹੈਗੇ, ਚਲੇ ਜਾਣ ਛੱਡ ਕੇ। ਅ- ਅਗਲਾ ਕਹਿੰਦਾ ਇੱਥੇ ਜੂਤ ਹੀ ਦੇਣੀ ਹੈ ਇੱਥੇ ਇਹ ਇਹ ਗੰਦ- ਗੰਦਗੀ 'ਚ ਰੇਕੇ ਤੋਂ ਡ- ਡਰਦਾ ਹੈ ਪਿੰਡਾਂ 'ਚੋਂ।
ਇੰਨਾ ਡਰ ਖੌਫ ਬਣ ਗਿਆ ਜੀ?
ਡਰ ਇਹ, ਅਗਲਾ ਕਹਿੰਦਾ ਇੱਥੇ ਯੂ ਕਰਨਾ ਰਿਸ਼ਤੇਦਾਰ, ਇੱਥੇ ਕੋਈ ਕੋਈ ਹੈ ਨਹੀਂ ਜਗ੍ਹਾ। ਆ ਕੁੜੀ ਜੋ ਮੱਖੇ ਦਾ ਖਾਣਾ ਸਾ- ਨਾ ਅੰਦਰ ਬੈਠ ਸਕਦਾ ਨਾ ਬਾਹਰ ਬੈਠ ਸਕਦਾ, ਅੰਦਰ ਹੀ ਭਰੇ ਪਏ, ਜਾ ਕੇ ਦੇਖ ਲਓ ਅੰਦਰ ਤਲਾਸ਼ੀ ਕਰਕੇ, ਅੰਦਰ ਹੀ ਭਰੇ ਪਏ makhiyan ਨਾਲ। ਬਹੁਤ ਬੁਰਾ ਹਾਲ ਹੈ ਸਾਡੇ।
ਬਾਈ ਜੀ, ਕਿਵੇਂ ਦੇਖਦੇ ਹੋ ਬਈ? ਹੁਣ ਦੇਖੋ, ਤੁਸੀਂ ਕਹਿੰਦੇ ਵੀ ਅਸੀਂ makhiyan ਸਾਨੂੰ ਇੱਥੇ ਇੰਨੀਆਂ ਹੋ ਗਈਆਂ ਵੀ ਅਸੀਂ makhiyan ਦੇ ਖਿਲਾਫ ਇੱਥੇ ਮੋਰਚਾ ਲਾ ਕੇ ਬਹਿ ਗਏ। ਜਦੋਂ ਗੱਲਾਂ ਚੱਲਦੀਆਂ ਨਾ ਕਈ ਵਾਰੀ, ਫਿਰ ਇਹ ਗੱਲਾਂ ਆ ਜਾਂਦੀਆਂ ਵੀ ਇਹ ਤਾਂ ਜੀ ਸਾਡੇ ਖਿਲਾਫ ਵੈਸੇ ਇਹਨਾਂ ਦਾ ਧੜਾ ਬਣਿਆ ਹੋਇਆ ਹੈ, ਇਹ ਧੜੇਬੰਦੀ ਦਾ ਮਸਲਾ ਹੈ ਵੀ makhiyan ਕਰਕੇ ਨਹੀਂ ਇਹ ਬੈਠੇ, ਇਹਨਾਂ ਦੇ ਕੋਈ ਹੋਰ ਮੱਖੀ ਲੜਦੀ ਆ ਤਾਂ ਬੈਠੇ ਆ ਇਹ ਇੱਥੇ ਇਕੱਠੇ ਹੋ ਕੇ, ਵੀ ਰੌਲਾ ਸਾਡੇ ਨਾਲ ਇਹਨਾਂ ਦਾ ਕੋਈ ਹੋਰ ਆ।
ਬਾਈ ਜੀ, ਸਾਡਾ ਕੋਈ ਰੌਲਾ ਨਹੀਂ ਕਿਸੇ ਨਾਲ ਵੀ ਨਾ। ਅੱਜ ਤੱਕ ਪੰਦਰਾਂ ਵੀਹ ਸਾਲ ਹੋ ਗਏ poultry farm ਚੱਲਦੇ ਨੂੰ, ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਤੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਤੀ। ਅਠਾਰਾਂ ਹਜ਼ਾਰ ਮੁਰਗੀ ਦਾ ਇਹਨਾਂ ਕੋਲ ਸਾਰਾ ਉਹ ਆ, ਐਨ ਓ ਸੀ ਆ। ਇਹਨਾਂ ਨੇ ਅੱਜ ਢਾਈ ਤਿੰਨ ਲੱਖ ਦੀ ਅ, ਗਿਣਤੀ ਕਰੀ ਹੋਈ ਆ। ਛੇ ਸੱਤ ਕਿੱਲਿਆਂ ਦੇ ਵਿੱਚ ਇਹਨਾਂ ਨੇ poultry farm ਤਿਆਰ ਕਰ ਲਿਆ। ਸਾਡਾ ਪਾਣੀ ਪੋਲਿਊਟ ਕਰਤਾ, ਥੱਲੇ ਗੰਦਾ ਪਾਣੀ ਕ- ਸਾਡੀ ਉੱਪਰ ਸਾਰਾ ਖਰਾਬ ਹੋ ਗਿਆ ਜੀ। ਬੱਚੇ ਮਰ ਰਹੇ ਆ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਕੁੜੀ ਮਰੀ ਆ ਇਨਫੈਕਸ਼ਨ ਹੋ ਕੇ। ਇੱਥੇ ਪੜੋਸ 'ਚ ਇਹਨਾਂ ਦੇ ਬਿਲਕੁਲ ਨਾਲ ਹੀ ਦੋ ਤਿੰਨ ਦੋ ਤਿੰਨ ਘਰ ਆ।
ਇਹ ਮਸਲਾ ਜਾਨਲੇਵਾ ਵੀ ਬਣ ਗਿਆ?
ਜਾਨਲੇਵਾ ਬਹੁਤ ਜ਼ਿਆਦਾ ਜੀ। ਕੱਲ੍ਹ ਹੀ ਕੱਲ੍ਹ ਅੱਜ ਇੱਕ ਔਰਤ ਮਰੀ ਆ ਵਿਚਾਰੀ, ਬੁੜੀ ਮਰੀ ਆ ਜੀ ਸਾਡੇ ਨਾਲ ਹੀ ਇਹਨਾਂ ਦੇ ਘਰ ਦੇ ਇਨਫੈਕਸ਼ਨ ਦੇ ਨਾਲ।
ਇਨਫੈਕਸ਼ਨ ਨਾਲ?
ਕਿੰਨੇ ਕੇਸ ਹੋ ਰਹੇ ਆ ਜੀ ਡੰਗਰ ਦੇ, ਉਹਨਾਂ ਦੀ ਵਿਚਾਰਿਆਂ ਦੀਆਂ ਲੱਖ ਲੱਖਾਂ ਰੁਪਏ ਦੀਆਂ ਗਾਂ, ਕਿੰਨਾ ਨੁਕਸਾਨ ਹੋ ਰਿਹਾ ਜੀ, ਕੋਈ ਅੰਤ ਨਹੀਂ ਜੀ। ਸਾਡੇ ਤਾਂ ਪਿੰਡਾਂ 'ਚ ਪਲੇਗ, ਜਿੱਦਾਂ ਪਲੇਗ ਦੀ ਬਿਮਾਰੀ ਫੈਲ ਗਈ ਤੇ ਉਹ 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 ਕੰਮ ਹੋ ਗਿਆ ਜੀ।
ਅਠਾਰਾਂ ਵੀਹ ਸਾਲ ਤੋਂ ਤੁਸੀਂ ਕਹਿ ਰਹੇ ਹੋ ਵੀ ਅਠਾਰਾਂ ਵੀਹ ਸਾਲ ਤੋਂ ਇਹ poultry farm ਆ, ਇਹ ਸਮੱਸਿਆ ਕਿੰਨੇ ਸਮੇਂ ਤੋਂ ਸ਼ੁਰੂ ਹੋਈ ਜਿਹੜੀ?
ਹੁਣ ਦੋ ਤਿੰਨ ਸਾਲ ਤੋਂ ਇਹਨਾਂ ਨੇ ਪਤਾ ਨਹੀਂ ਕੀ, ਜਦੋਂ ਫੀਡ ਦੇ ਵਿੱਚ ਕੋਈ ਇਦਾਂ ਦਾ ਕੈਮੀਕਲ ਪੈਂਦਾ ਜੋ ਆਂਡੇ ਦੀ ਗਰੋਥ ਘੱਟ ਹੁੰਦੀ ਆ, ਇਹਨੇ ਬੰਦ ਕਰਿਆ ਹੋਇਆ ਉਹ ਚੀਜ਼। ਸਾਡਾ ਤਾਂ ਬੁਰਾ ਹਾਲ ਆ ਜੀ। ਸਾਡੇ ਫਸਲ ਕੋਈ ਖੇਤ ਖੇਤੀਬਾੜੀ ਕਰਨ ਜੋਗਾ ਕੋਈ ਨਹੀਂ ਹੈਗਾ ਜੀ ਉਰੇ। ਖੇਤਾਂ 'ਚ ਕੱਖ ਕੱਟ ਵੱਢਣ ਆਉਂਦੇ ਆ ਲੋਕ, ਉਹ ਵੀ ਪਰੇਸ਼ਾਨ ਆ ਜੀ।
ਵੀ ਜਦੋਂ ਸਾਨੂੰ ਮਖੇਲ ਨਹੀਂ, makhiyan ਨਹੀਂ ਚਿਪਕਦੀਆਂ, ਇੱਦਾਂ ਆਹ ਹਾਲ ਆ।
ਉਹ ਲੋਕ ਜਿਹੜੇ ਹੈਗੇ ਉਹ ਕਹਿਣਗੇ ਜਿਨ੍ਹਾਂ ਦਾ ਇਹ poultry farm ਆ ਵੀ ਅਸੀਂ ਤਾਂ ਯਾਰ ਰੋਜ਼ ਉੱਥੇ ਰਹਿੰਦੇ, ਸਾਡੇ ਬੰਦੇ ਉੱਥੇ ਰਹਿੰਦੇ, ਕੰਮ ਕਰਦੇ, ਉਹਨਾਂ ਨੂੰ makhiyan ਕੁਝ ਨਹੀਂ ਕਹਿੰਦੀਆਂ, ਵੀ ਤੁਹਾਨੂੰ ਜ਼ਿਆਦਾ ਤਕਲੀਫ ਹੋਈ ਵੀ, ਇਹ ਵੀ ਉਹ ਸਵਾਲ ਕਰ ਸਕਦੇ ਵੀ ਤੁਹਾਨੂੰ।
ਉਹ ਤਾਂ ਮਜਬੂਰੀ ਨੌ- ਨੌਕਰੀ ਦਿਹਾੜੀ ਪਰ ਬੰਦੇ ਲਿਆਂਦੇ ਆ ਜੀ ਵਿਚਾਰੇ, ਮਜਬੂਰੀ ਆ, ਮਜਬੂਰੀ ਕਾਰਨ ਕੰਮ ਕਰਦੇ ਆ ਜੀ। ਬਾਹਰੋਂ ਲਿਆਂਦੇ ਹੋਏ ਸਾਰੇ ਕਿ ਬਾਹਰ ਦੇ ਆ, ਉਹਨਾਂ ਨੇ ਕੁਆਟਰ ਬਾਹਰ ਲ- ਰੱਖੇ ਹੋਏ ਆ ਆਪਣੇ। ਦਿਨ ਚ ਵਿਚਾਰੇ ਕੰਮ ਕਰਦੇ ਆ, ਸ਼ਾਮ ਨੂੰ ਇੱਥੇ ਅੰਦਰ ਰਹਿੰਦੇ ਤੇ ਪਹਿਲਾਂ, ਹੁਣ ਖਾ ਲਏ makhiyan ਨੇ, ਹੁਣ ਬਾਹਰਲੇ ਪਾਸੇ ਕੁਆਟਰ ਲੈ ਲੈ ਕੇ ਦਿੱਤੇ ਹੋਏ ਆ ਉਹਨਾਂ ਨੂੰ।
ਵੀਰ ਜੀ, ਗੱਲ ਸੁਣੋ ਇੱਕ ਮਿੰਟ, ਮੈਂ ਮੁਲਾਜ਼ਮ ਰਿਟਾਇਰ ਹੋਇਆ ਪਟਵਾਰੀ।
ਕਿਵੇਂ ਕਿਵੇਂ ਦੇ
ਇੱਕ ਮਿੰਟ, ਅਠਾਰਾਂ ਹਜ਼ਾਰ ਦੀ ਉਹਦੀ ਕਪੈਸਿਟੀ ਸੀਗੀ, ਉਹ ਪਿੰਡ ਪੰਜਾਹ ਲੱਖ ਦਾ ਬੂਟਾ ਉਹ ਪਾਈ ਫਿਰਦਾ ਮੁਰਗੀਆਂ ਜੀਆਂ ਉਹ ਹੈਂ। ਇੱਕ ਮਿੰਟ, ਆਹ ਦੇਖੋ ਤੁਸੀਂ makhiyan ਸਭ ਦੇਖੀਆਂ, ਇਹ ਬਹੁਤ ਇਹਨਾਂ ਦੀ ਘਿਨਾਉਣੀ ਹਰਕਤ ਹੈ ਇਹਨਾਂ ਦੀ। ਹੁਣ ਇਹ ਦੱਸੋ ਇੱਕ ਮਿੰਟ, ਤੁਸੀਂ ਇਹ ਕਹਿੰਦੇ ਸੀ ਵੀ ਵੀਹ ਪਿੰਡ ਕਿਵੇਂ ਪ੍ਰਭਾਵਿਤ, ਤੁਹਾਨੂੰ ਦੱਸਦਾ, ਲਿਖੋ, ਤੁਹਾਨੂੰ ਮੈਂ ਦੱਸਦਾ। ਜੇ ਤੁਹਾਨੂੰ ਲਿਖ ਕੇ ਦੇਵਾਂ ਤਾਂ ਤੁਸੀਂ ਲਿਖ ਲਿਖੋ।
ਤੁਸੀਂ ਬੋਲ ਦਿਓ ਜੀ, ਇਹ ਲਿਖਣੇ ਵਰਗਾ ਹੀ ਰਿਕਾਰਡ ਹੋ ਰਿਹਾ। ਹਾਂਜੀ।
ਬ੍ਰਹਮਪੁਰ ਬੇਟ, ਟੱਪਰੀਆਂ ਅਮਰ ਸਿੰਘ,
ਕਾਨ ਕਾਨ ਮਤੋਤਾ
ਕਾਨਪੁਰ, ਚੱਕ ਲੋਹਟ, ਕਾਨਪੁਰ ਕੋਟਲਾ, ਸ਼ੇਰ ਮਾਨਗੜ੍ਹ, ਮਤੋਤਾ, ਫਤਿਹਪੁਰ, ਜੰਡ ਸਾਹਿਬ, ਇਧਰ ਨੂੰ ਮੁੜਿਆ ਹਫਸਾਬਾਦ, ਖੋਖਰਾਂ, ਮੱਕੋਵਾਲ, ਕਾਨਪੁਰ, ਡੱਲਾ। ਸਾਡੇ ਇੰਨੇ ਪਿੰਡ ਪ੍ਰਭਾਵਿਤ ਆ।
ਮੋਹਨ ਮਾਜਰਾ ਫੱਸੇ।
ਅਸੀਂ ਕੋਈ ਝੂਠ ਨਹੀਂ ਬੈਠੇ ਕਿ ਅਸੀਂ ਐਵੇਂ ਬੈਠ ਕੇ ਇੱਥੇ ਆ ਗਏ। ਇਹਨਾਂ ਨੇ ਸਾਨੂੰ ਬਹੁਤ ਤੰਗ ਕਰਿਆ ਹੋਇਆ। ਅਸੀਂ ਜੇਕਰ ਇਹ ਨਾ ਮਤਲਬ ਇੱਕੀ ਬਾਈ ਤੇਈ ਦੀ ਸਭਾ ਆ, ਜੇ ਇਹਨੇ ਸਾਡਾ ਇੱਕੀ ਤੱਕ ਜਾਂ ਬਾਈ ਤੱਕ ਕੋਈ ਸਾਡਾ ਫੈਸਲਾ ਨਾ ਹੋਇਆ ਨਾ, ਅਸੀਂ ਐਸਡੀਐਮ ਨੂੰ, ਐਸਡੀਐਮ ਵੀ ਚਲੋ ਸਾਡੇ ਹੀ ਆ, ਅਸੀਂ ਉਹਨਾਂ ਨੂੰ ਇੱਕ ਵਾਰੀ ਮਿਲਣਾ ਉਹਨਾਂ ਨੂੰ। ਜੇ ਉਹਨਾਂ ਨੇ ਕੋਈ ਹੱਲ ਨਾ ਕਰਿਆ ਨਾ ਇੱਕੀ ਬਾਈ ਨੂੰ, ਤਾਂ ਅਸੀਂ ਹਾਈਵੇ ਜਿਹੜੀ ਸਾਤੋਂ ਹੋਇਆ ਅਸੀਂ ਬੰਦ ਕਰਾਂਗੇ।
ਬਾਬਾ ਜੀ, ਫਿਰ ਸਰਕਾਰ ਵੱਲੋਂ ਇਹ ਵੀ ਤਾਂ ਗੱਲਾਂ ਆਉਂਦੀਆਂ ਏ, ਮੁੱਖ ਮੰਤਰੀ ਸਾਹਿਬ ਨੇ ਭਾਵੇਂ ਕਿਸਾਨਾਂ ਕਰਕੇ ਬਿਆਨ ਦਿੱਤਾ ਹੋਵੇ, ਉਹ ਵੀ ਚਲੋ ਧਰਨੇ ਕਿਸੇ ਨਾਲ ਮਸਲੇ ਕਰਕੇ ਲਾਦੇ, ਉਹ ਕਹਿੰਦੇ ਵੀ ਤੁਸੀਂ ਯਾਰ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ, ਸੜਕ ਰੋਕ ਕੇ ਬਹਿ ਜਾਂਦੇ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ।
ਨਹੀਂ, ਇੱਕ ਮਿੰਟ, ਸਾਡੀ ਵਜ੍ਹਾ ਦੇਖੋ, ਅਸੀਂ ਜਿਹੜੇ ਵੀਹ ਪਿੰਡ ਅਸੀਂ ਸਾਨੂੰ ਪ੍ਰਭਾਵਿਤ ਹੋਇਆ, makhiyan ਸਾਡੇ ਦੰਦੀਆਂ ਵੱਢਦੀਆਂ ਸਾਡੇ ਬੱਚੇ ਆ। ਕੁੜੀ ਸਾਡੀ ਆ ਸਾਹਮਣੇ ਉੱਥੇ ਘਰ ਵਾਲੀ ਮਰ ਗਈ ਕੁੜੀ ਸਾਡੀ। ਹੈਂ, ਇਹ ਥੋੜੀ ਗੱਲ ਹੁੰਦੀ ਆ?
ਤੁਸੀਂ ਉਹਨਾਂ ਨੂੰ ਬੁਲਾ ਕੇ ਕਦੀ ਫਿਰ ਚਾਹ ਪਾਣੀ ਨਹੀਂ, ਤੁਹਾਡੇ ਪ੍ਰੋਗਰਾਮਾਂ 'ਚ ਆਉਂਦੇ ਹੋਣੇ ਆ ਜਿਹੜੇ ਸਰਕਾਰੀ ਨੁਮਾਇੰਦੇ ਆ,
ਇਹਨਾਂ ਨੂੰ ਕੌਣ ਸਰਕਾਰ? ਇੱਕ ਮਿੰਟ, ਪਿਛਲੇ ਵਾਰੀ ਆਏ ਆ, ਇਹਨਾਂ ਨੂੰ ਚਲੋ ਅਸੀਂ ਪਿੱਛੇ ਲੇਟ ਹੋ ਗਏ, ਇਹਨਾਂ ਨੂੰ ਭਰੋਸਾ ਦੇ ਕੇ ਉੱਠ ਗਏ, ਕਿਸੇ ਨੇ ਕੋਈ ਗੱਲ ਨਹੀਂ ਮੁੜ ਕੇ ਦੁਬਾਰੇ ਕਰੀ ਹੈਗੀ।
ਉਹ ਕਦੀ ਇੱਥੇ?
ਚਰਨਜੀਤ ਚੰਨੀ ਸਾਡਾ ਐਮਐਲਏ ਸਾਹਿਬ ਮੋਰਿੰਡੇ ਵਾਲਾ, ਗੱਲਾਂ ਬਾਤਾਂ ਕਰਕੇ ਹਮੇ ਆਏ ਕਰ ਦੇਂਗੇ, ਹਮੇ ਜੋ ਕਰ ਦੇਂਗੇ, ਉਹ ਕਰ, ਕਿਆ ਕਰਿਆ ਕਿਸੇ ਨੇ? ਕੋਈ ਨਹੀਂ ਕਰਦਾ ਹੈਗਾ। ਹਾਂ, ਅਸੀਂ ਫਿਰ ਵੀਹ ਇੱਕੀ ਬਾਈ ਤੇਈ ਦੀ ਸਭਾ ਆ, ਤੇਈ ਦੀ ਲਾਸਟ ਆ ਸਾਡੇ ਚਮਕੌਰ ਸਾਹਿਬ। ਅਸੀਂ ਵੀਹ ਦੀ ਉਹਨਾਂ ਇੱਕੀ ਦਾ ਵੀਹ ਦਾ ਅਸੀਂ ਅਲਟੀਮੇਟ, ਉਹਦੇ ਬਾਅਦ ਅਸੀਂ ਆਪਣੇ ਦੇਖਾਂਗੇ ਜੋ ਕਰਨਗੇ। ਇੱਕ ਹੋਰ ਨਹੀਂ ਗੱਲ ਵੀ ਛੋਟੇ ਵੀਰ ਮੇਰੀ ਨੋਟ ਕਰ ਲਾ, ਆ ਨਹੀਂ ਵੀ ਅਸੀਂ ਇਕੱਲੇ ਇੱਥੇ ਬੰਦੇ ਹੀ ਖੜੇ ਆ, ਤੀਵੀਆਂ ਲੈ ਕੇ ਅਸੀਂ ਇੱਥੇ ਵੀਹ ਨੂੰ ਇੱਕੀ ਨੂੰ ਇਹਦੇ ਦੇਖਾਂਗੇ ਵੀ poultry farm ਕਿਵੇਂ ਸਾਲਾ ਬੰਦ ਹੁੰਦਾ ਆ।
ਬਾਈ ਜੀ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਵੀ pollution ਨਹੀਂ ਹੋਣ ਦੇਣਾ, ਪਰਾਲੀ ਨਾ ਫੂਕੋ, ਗੱਡੀਆਂ ਬੰਦ ਕਰਤੀਆਂ ਦਿੱਲੀ ਵਿੱਚ, ਠੀਕ ਹੈ ਜੀ, ਤੇ ਕੋਈ ਤਿਉਹਾਰ ਆਉਂਦਾ ਪਟਾਕੇ ਨਾ ਚਲਾਓ, ਆ ਨਾ ਕਰੋ, ਵੀ ਸਰਕਾਰ ਨੂੰ ਹੁਣ ਇਹ ਨਹੀਂ ਦਿਖਦਾ ਵੀ ਇਹ ਮੱਖੀ ਜਿਹੜੀ ਆ ਇਹ pollution ਨਹੀਂ ਫੈਲਾ ਰਹੀ?
ਮੱਖੀ ਨਾਲ pollution ਨਹੀਂ ਫੈਲ- ਫੈਲਦਾ। ਕੱਲ੍ਹ ਨੂੰ ਕੋਈ ਬਿਮਾਰੀ ਲੱਗ ਗਈ, ਬੱਚਿਆਂ ਦਾ ਸਾਡਿਆਂ ਦਾ ਨੁਕਸਾਨ ਹੋ ਗਿਆ, ਉਹਦਾ ਕੌਣ ਜ਼ਿੰਮੇਵਾਰ ਆ ਜੀ? ਫਿਰ ਦੂਜੀ ਗੱਲ ਬਾਈ ਜੀ, ਇਹ ਜਿਹੜਾ ਫਾਰਮ ਆ ਇਹ ਬਿਲਕੁਲ ਅਨਲੀਗਲ ਤੌਰ ਤੇ ਚੱਲ ਰਿਹਾ ਜੀ। ਸਰਕਾਰ ਪ੍ਰਸ਼ਾਸਨ ਨੂੰ ਪਤਾ, ਸਿਰਫ ਅਠਾਰਾਂ ਹਜ਼ਾਰ ਮੁਰਗੀ ਦੀ ਐਨ ਓ ਸੀ ਹੈ ਬੰਦੇ ਕੋਲ, ਢਾਈ ਲੱਖ ਤਿੰਨ ਲੱਖ ਤੇ ਉੱਪਰ ਇਹ ਮੁਰਗੀ ਪਾਈ ਬੈਠਾ ਬੰਦਾ, ਠੀਕ ਹੈ ਜੀ। ਇੰਨੀ ਮੁਰਗੀ ਵਧਾਉਣ ਦੇ ਕਾਰਨ ਹੀ ਇਹ ਇੰਨੀ ਮੱਖੀ ਹੋਈ ਆ ਜੀ। ਤੇ ਉਹ ਬੰਦੇ ਨੇ ਸਾਨੂੰ ਹਲਫੀਆ ਬਿਆਨ ਵੀ ਦਿੱਤਾ ਹੋਇਆ ਲਿਖਤੀ, ਸਾਡੇ ਕੋਲ ਸਾਰੇ ਪ੍ਰੂਫ ਪਏ ਆ। ਪ੍ਰਸ਼ਾਸਨ ਸਾਡੀ ਫੇਰ ਬਾਂਹ ਨਹੀਂ ਫੜਦਾ।
ਹਲਫੀਆ ਬਿਆਨ ਕੀ ਦਿੱਤਾ ਜੀ?
ਹਲਫੀਆ ਬਿਆਨ ਉਹਨੇ ਸਾਨੂੰ ਇਹ ਦਿੱਤਾ ਸੀ ਵੀ ਵੀਹ ਦਿਨ 'ਚ ਜੇ ਕੋਈ ਹੱਲ ਨਾ ਨਿਕਲਿਆ, ਤੇਈ ਅੱਠ ਦੋ ਹਜ਼ਾਰ ਤੇਈ ਨੂੰ ਸਾਨੂੰ ਉਹਨੇ ਇੱਕ ਹਲਫੀਆ ਬਿਆਨ ਦਿੱਤਾ ਲਿਖਤੀ ਵੀ ਮੈਂ ਵੀਹ ਦਿਨ 'ਚ ਇਹਦਾ ਹੱਲ ਕੱਢੂੰਗਾ।
ਹੁਣ ਉਹ ਇਹ ਵੀ ਕਹਿ ਸਕਦਾ ਬੰਦਾ, ਜਦੋਂ ਗੱਲ ਚੱਲਦੀ ਦੇ ਵਿੱਚ ਵੀ makhiyan ਨੂੰ ਹੁਣ ਮੈਂ ਕਿਹੜਾ ਭਾਈ ਜਿਹੜੀਆਂ ਹੁਣ ਪੈਦਾ ਹੋ ਗਈਆਂ ਉਹ ਤਾਂ ਇੱਥੇ ਹੀ ਰਹਿਣੀਆਂ, ਮੈਂ ਕਿਹੜਾ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦੇਵਾਂ ਵੀ ਚਲੋ ਇੱਥੋਂ ਨਿਕਲ ਜਾਓ, ਮੇਰਾ ਬਾਰਡਰ ਪਾਰ ਕਰ ਜਾਓ, ਹੌਲੀ ਹੌਲੀ ਖਤਮ ਹੋ ਗਈਆਂ। ਇਸ ਜਵਾਬ ਹੋ ਸਕਦਾ ਉਹਨਾਂ ਦਾ?
ਬਾਈ ਜੀ ਹੌਲੀ ਹੌਲੀ ਕਿੰਨਾ ਚਿਰ, ਜਦ ਸਾਡੇ ਨਿਆਣੇ ਮਰਨ ਲੱਗ ਜੂਗੇ ਜੀ। ਪੰਜ ਮਹੀਨੇ ਹੋ ਗਏ ਜੀ। ਬੰਦਾ ਆ ਮੁੰਡਾ ਨਾਲ ਗੁਆਂਢੀ ਆ ਜੀ, ਫਾਰਮ ਦੇ ਨਾਲ ਘਰ ਆ, ਉਹਦੇ ਪੈਂਤੀ ਪਸ਼ੂ ਮਰ ਗਏ ਜੀ।
ਕਿਹੜਾ ਵੀਰ ਹੈਗੇ ਇੱਥੇ?
ਉਹਨਾਂ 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 ਉਹ ਉਹ ਤਾਂ ਨਹੀਂ ਹੈਗੇ ਜੀ। ਉਹਨਾਂ ਉਹਨਾਂ ਦੇ ਅੱਜ ਮਦਰ ਮਦਰ ਦੀ ਇਨਫੈਕਸ਼ਨ ਨਾਲੇ ਡੈਥ ਹੋ ਗਈ ਜੀ।
ਇਹ ਵੀ ਤੁਹਾਨੂੰ ਇਸੇ ਗੱਲ ਦਾ ਖਦਸ਼ਾ ਹੈ ਜਿਹੜਾ ਤੁਸੀਂ?
ਬਿਲਕੁਲ ਜੀ, ਮੱਖੀ ਕਰਕੇ ਜੀ। ਤੁਸੀਂ ਦੇਖ ਲਿਆ ਮੱਖੀ ਦਾ ਕਿਆ ਹਾਲ ਹੈ ਜੀ।
ਮੱਝਾਂ ਗਾਵਾਂ ਪਸ਼ੂ ਵੀ
ਪੈਂਤੀ ਪਸ਼ੂ ਉਹਦੇ, ਕਿਉਂਕਿ ਉਹ ਫਾਰਮ ਉਹਨੇ ਗਊਆਂ ਦਾ ਫਾਰਮ ਆ ਉਹਨਾਂ ਦਾ, ਤੇ ਪੈਂਤੀ ਪਸ਼ੂ ਉਹਦੇ ਜਿਹੜੇ ਲੱਖ ਲੱਖ ਸਵਾ ਸਵਾ ਲੱਖ ਰੁਪਏ ਦੀ ਗਊ ਤੀ ਉਹਦੀ, ਉਹ makhiyan ਕਾਰਨ ਇੰਨੀ ਮਤਲਬ ਬਿਮਾਰੀ ਦੇਖੋ makhiyan ਦੇ ਕਾਰਨ ਤੁਹਾਨੂੰ ਤੁਹਾਨੂੰ ਪਤਾ ਗੰਦਗੀ ਉੱਪਰ ਬੈਠਦੀ ਹੈ ਮੱਖੀ, ਬਿਮਾਰੀ ਅਲੱਗ-ਅਲੱਗ ਬਿਮਾਰੀਆਂ ਫੈਲਦੀਆਂ। ਕੱਲ੍ਹ ਨੂੰ ਕੋਈ ਉਰੇ ਬਿਮਾਰੀ ਨਾਲ ਬੱਚੇ ਮਰ ਗਏ ਸਾਡੇ, ਕੁਛ ਹੋ ਗਿਆ ਤਾਂ ਕੋਈ ਸਰਕਾਰ ਸਾਨੂੰ ਕੋਈ ਹੈ ਜ਼ਿੰਮੇਵਾਰ?
ਸਰਦਾਰ ਸਾਹਿਬ, ਤੁਹਾਡੇ ਕੋਲ ਇਹਦਾ ਹੱਲ ਕੀ? ਚਲੋ ਮੰਨ ਲਓ ਵੀ ਉਹ ਆਪਣਾ ਸਿਸਟਮ ਜੇ ਪ੍ਰਬੰਧ ਸੁਧਾਰ ਲੈਂਦੇ, ਜਿਹੜੇ ਤੁਸੀਂ ਕਹਿੰਦੇ ਹੋ ਜਿੱਥੋਂ ਗੰਦਗੀ ਚੋਂ ਪੈਦਾ ਹੋ ਰਹੀਆਂ ਉਹ ਚੀਜ਼ ਨੂੰ ਖਤਮ ਵੀ ਕਰ ਦਿੱਤਾ ਜਾਵੇ, ਤਾਂ ਇਹਨਾਂ ਨੇ ਜਿਹੜੀਆਂ ਹੁਣ ਬਣ ਚੁੱਕੀਆਂ ਜਾਂ makhiyan ਫੈਲੀਆਂ ਹੋਈਆਂ ਇਹਨਾਂ ਨੂੰ ਖਤਮ ਕਰਨ ਦਾ ਰਾਹ ਕੀ, ਤਰੀਕਾ ਕੀ ਹੈ?
ਬਾਈ ਜੀ ਉਹ ਬੰਦੇ ਨੇ ਜ਼ੋਰ ਲਾ ਲਿਆ, ਉਹਨੇ ਆਪਣਾ ਜ਼ੋਰ ਲਾ ਚੁੱਕਿਆ, ਉਹ ਸਪਰੇਹਾਂ ਵੀ ਕਰੀਆਂ, ਉਹਨੇ ਸਭ ਕੁਝ ਕਰਿਆ। ਕਦੇ ਉਹ ਕਹਿੰਦਾ ਮੇਰੀ ਅਹਿਮਦਾਬਾਦ ਤੋਂ ਟੀਮ ਆ ਰਹੀ ਆ, ਕਦੇ ਉਹ ਕਹਿੰਦਾ ਮੇਰੀ ਕਲਕੱਤੇ ਤੇ ਟੀਮ ਆ ਰਹੀ ਆ। ਉਹਦੀ ਪੰਜ ਮਹੀਨੇ 'ਚ ਟੀਮ ਨਹੀਂ ਪਹੁੰਚੀ, ਪਤਾ ਨਹੀਂ ਤਾਂ ਨਵਾਂ ਰੋਡ ਬਣਦਾ ਉਹਦੇ ਰਾਹੀਂ ਆਉਣਾ ਉਹਨਾਂ ਨੇ। ਹਜੇ ਤੱਕ ਉਹਨਾਂ ਦੀ ਕੋਈ ਟੀਮ ਨਹੀਂ ਆਈ। ਠੀਕ ਹੈ ਜੀ, ਉਹ 'ਤੇ ਕੋਈ ਹੱਲ ਨਹੀਂ ਹੋਣਾ। ਅਸੀਂ ਤਾਂ ਉਹਨੇ ਬੰਦ ਕਰਾਉਣਾ ਜੀ, ਇਹ ਫਾਰਮ ਬਿਲਕੁਲ ਬੰਦ ਕਰਾਉਣਾ। ਅਗਰ ਉਹ ਬੰਦਾ ਨਹੀਂ ਬੰਦ ਕਰਦਾ ਤਾਂ ਸਾਡਾ ਸੰਘਰਸ਼ ਹੋਰ ਤੇਜ਼ ਹੋਊਗਾ। ਅਸੀਂ ਮੇਨ ਹਾਈਵੇ ਜਿਹੜਾ ਚਮਕੌਰ ਸਾਹਿਬ ਆ, ਉੱਥੇ ਅਸੀਂ ਧਰਨਾ ਦੇਵਾਂਗੇ। ਹਾਂਜੀ।
ਸੋ ਬਿਲਕੁਲ makhiyan ਨੇ ਅਜਿਹੀ ਸਮੱਸਿਆ ਇਸ ਪਿੰਡ ਦੇ ਵਿੱਚ, ਇੱਕ ਪਿੰਡ ਦੇ ਵਿੱਚ ਨਹੀਂ, ਆਸੇ-ਪਾਸੇ ਦੇ ਕਈ ਪਿੰਡ ਸਰਦਾਰ ਸਾਹਿਬ ਨੇ ਗਿਣਾਏ ਆ ਕਿ ਇਹਨਾਂ ਪਿੰਡਾਂ ਦੇ ਵਿੱਚ ਸਮੱਸਿਆ ਪੈਦਾ ਹੋ ਚੁੱਕੀ ਹੈ, ਜਿਸ ਦੇ ਨਾਲ ਜਿੱਥੇ ਪਸ਼ੂਆਂ ਦਾ ਨੁਕਸਾਨ ਹੋਇਆ, ਪਸ਼ੂਆਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੀਹ ਪੈਂਤੀ ਦੇ ਕਰੀਬ। ਉਸ ਉਸ ਦੇ ਨਾਲ ਹੀ ਜੋ ਆਮ ਲੋਕਾਂ ਦੀਆਂ ਵੀ ਮੌਤਾਂ ਹੋ ਰਹੀਆਂ, ਬੱਚਿਆਂ ਦੀ ਵੀ ਮੌਤਾਂ ਦੱਸੀਆਂ ਕਿ ਇਨਫੈਕਸ਼ਨ ਦੇ ਕਾਰਨ ਜੋ ਹੋਏ ਆ। ਪਰ ਇਹਨਾਂ ਕਾਰਨਾਂ ਦੇ ਉੱਤੇ ਗੌਰ ਕਰਨਾ ਬਣਦਾ। ਜੇ ਇੱਕ ਜਾਨ ਉਸ ਦੀ ਕੀਮਤ ਨੂੰ ਕੋਈ ਅਦਾ ਨਹੀਂ ਕਰ ਸਕਦਾ, ਇੱਕ ਜਾਨ ਕਿੰਨੀ ਕੀਮਤੀ ਹੋ ਸਕਦੀ ਹੈ। ਇੱਕ ਸਾਹ ਵੀ ਜੇਕਰ ਖਰੀਦਣਾ ਹੋਵੇ, ਜੇ ਮੁੱਲ ਮਿਲਦਾ ਹੋਵੇ ਤਾਂ ਉਸ ਦੀ ਕੋਈ ਕੀਮਤ ਨਹੀਂ ਹੁੰਦੀ। ਸੋ ਜੇਕਰ ਜਾਨਾਂ ਜਾ ਰਹੀਆਂ ਤਾਂ ਵਾਕਿਆ ਹੀ ਇਹ ਆਪਣੇ ਆਪ ਦੇ ਵਿੱਚ ਗੰਭੀਰ ਮੁੱਦਾ ਹੈ। ਪਰ ਲੋਕਾਂ ਦਾ ਇਲਜ਼ਾਮ ਇਹ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਪਾਸੇ ਤਾਂ makhiyan ਇੰਨੀਆਂ ਇੱਥੇ ਫੈਲੀਆਂ ਹੋਈਆਂ ਕਿ ਇਸ ਤਰ੍ਹਾਂ ਲੱਗ ਲਿਆ ਵੀ ਸਰਦੀ ਹੋਣ ਦੇ ਬਾਵਜੂਦ ਵੀ ਇਹ ਵੀ ਢੀਠ ਹੋ ਗਈਆਂ, ਕਿ ਹੁਣ ਠੰਡ ਦਾ ਵੀ ਅਸਰ ਨਹੀਂ ਹੁੰਦਾ ਸੀ। ਕਿਤਾਬਾਂ 'ਚ ਪੜ੍ਹਦੇ ਸੀ ਛੋਟੇ ਹੁੰਦੇ ਬਈ makhiyan ਤੇ ਮੱਛਰ ਸਰਦੀਆਂ 'ਚ ਚਲੇ ਜਾਂਦੇ, ਇਸ ਕਰਕੇ ਰੁੱਤ ਵਧੀਆ ਹੁੰਦੀ। ਹੁਣ ਦਸੰਬਰ ਦੇ ਮਹੀਨੇ ਵਿੱਚ makhiyan ਵੀ ਢੀਠ ਹੋਈਆਂ ਪਈਆਂ ਤੇ ਪ੍ਰਸ਼ਾਸਨ ਦੇ ਉੱਤੇ ਜਿਹੋ ਜਿਹੇ ਇਲਜ਼ਾਮ ਆ, ਹਾਲਾਤ ਕੁਝ ਉਹਨਾਂ ਦੇ ਵੀ ਅਜਿਹੇ ਹੀ ਆ। ਪਰ ਹੁਣ ਇਸ ਮਸਲੇ ਦਾ ਹੱਲ ਕਦੋਂ ਹੋਊਗਾ, ਕਿਵੇਂ ਹੋਊਗਾ, ਕੀ ਪ੍ਰਸ਼ਾਸਨ ਸੁੱਤੀ ਨੀਂਦ ਵਿੱਚੋਂ ਜਾਗਦਾ ਜਾਂ ਫਿਰ ਇਸੇ ਤਰ੍ਹਾਂ ਪ੍ਰਸ਼ਾਸਨ ਸੁੱਤਾ ਰਹੇਗਾ ਤੇ ਇਹ ਲੋਕ ਖੱਜਲ ਖੁਆਰ ਹੁੰਦੇ ਰਹਿਣਗੇ, ਜਾਂ ਕੀ ਇਸ ਦਾ ਹੱਲ ਕੀ ਨਿਕਲੇਗਾ, ਕਦੋਂ ਨਿਕਲੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.